ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡੇ ਨਾਲ ਸਾਂਝ ਪਾਉਣ ਲੱਗੇ ਹਾਂ ਬਹੁਤ ਹੀ ਇੱਕ ਸ਼ਖਸੀਅਤ ਗੁਰਚਰਨ ਸਿੰਘ ਜੀ ਬਣਵੈਤ, ਕੈਨੇਡਾ ਨਿਵਾਸੀ, ਜਿਹਨੂੰ ਪਿਛਲੇ ਹਫਤੇ ਇੰਡੀਆ ਤੋਂ ਵਾਪਸ ਮੋੜਤਾ ਗਿਆ। ਉਹ ਲੰਬੇ ਚਿਰ ਤੋਂ, ਵੀਹ ਸਾਲ ਤੋਂ ਪੰਜਾਬ ਚੈਰਿਟੀ ਦੇ ਕੰਮ ਕਰ ਰਹੇ ਸੀਗੇ, ਗਰੀਬ ਲੋਕਾਂ ਲਈ ਖਾਸ ਕਰ ਦੇ ਉੱਤੇ ਕੈਂਪ ਲਾਉਣੇ ਉਹਨਾਂ ਦੇ ਹੈਲਥ ਦੇ। ਹੁਣ ਉਹਨਾਂ ਨੇ ਵੱਡਾ ਜਿਹੜਾ ਕੰਮ ਕੀਤਾ ਸੀ, ਡਾਇਲਸਿਸ ਦੀਆਂ ਮਸ਼ੀਨਾਂ ਜੋ ਨਵੇਂ ਸ਼ਹਿਰ ਸ਼ਹਿਰ ਦੇ ਵਿੱਚ ਸੈਟਅਪ ਕੀਤੀਆਂ ਗਈਆਂ, ਜਿੱਥੇ ਗਰੀਬ ਲੋਕ ਇਲਾਜ ਕਰ ਸਕਣ। ਡਾਇਲਸਿਸ ਬੜੀ ਮਹਿੰਗੀ ਹੁੰਦੀ ਆ ਖੂਨ ਸਾਫ਼ ਕਰਾਉਣ ਦੀ, ਜਿਹਨੇ ਕਿਡਨੀਆਂ ਫੇਲ ਹੁੰਦੀ ਉਹਨਾਂ ਦੀ ਸਮੱਸਿਆ ਹੁੰਦੀ ਆ, ਅਤੇ ਇੱਕ ਦਿਨ ਦਾ ਕਈ ਕਈ ਹਜ਼ਾਰ ਰੁਪਈਆ ਲਾ ਲੈਂਦੇ ਆ। ਕਈ ਵਾਰੀ ਕਈਆਂ ਨੂੰ ਵੀਕ 'ਚ ਦੋ ਵਾਰੀ, ਤਿੰਨ ਵਾਰੀ ਵੀ, ਇੱਕ ਵਾਰੀ ਵੀ ਜਾਣਾ ਪੈਂਦਾ ਖੂਨ ਸਾਫ਼ ਕਰਾਉਣ ਦੇ ਲਈ। ਅਤੇ ਉਹਦੀ ਸਵਾਬਾਂ ਕਰੇ। ਹੁਣ ਜਲੰਧਰ 'ਚ ਵੀ ਉਹਨਾਂ ਦਾ ਪ੍ਰੋਜੈਕਟ ਸੀਗਾ ਵੀ ਉੱਥੇ ਵੀ ਉਹ ਆਪਣੇ ਕੋਲੋਂ ਦਸਵੰਧ ਕਰਦੇ ਸੀ, ਹੋਰ ਵੀ ਗੁਰਸਿੱਖਾਂ ਕੋਲੋਂ ਲੈ ਲੈਂਦੇ ਸੀ ਕੈਨੇਡਾ ਦੇ ਵਿੱਚ, ਜਾਂ ਹੋਰ ਹੋਰ ਰਿਸ਼ਤੇਦਾਰਾਂ ਤੋਂ ਲੈ ਲੈਂਦੇ ਹੋਣਗੇ। ਜ਼ਿਆਦਾ ਸਮਾਂ ਹੁਣ ਪਿਛਲੇ ਵੀਹ ਸਾਲ ਤੋਂ ਇੰਡੀਆ 'ਚ ਰਹਿ ਰਿਹਾ ਸੀ। ਉਹਨਾਂ ਨੂੰ ਪਿਛਲੇ ਹਫ਼ਤੇ ਇੰਡੀਆ ਤੋਂ ਵਾਪਸ ਮੋੜ ਦਿੱਤਾ ਗਿਆ। ਉਹ ਥੋੜ੍ਹੇ ਚਿਰ ਲਈ ਮਲੇਸ਼ੀਆ ਨੂੰ ਗਏ ਸੀ, ਜਾਂ ਮਲੇਸ਼ੀਆ ਵਾਪਸ ਆਏ, ਅੰਮ੍ਰਿਤਸਰ ਏਅਰਪੋਰਟ 'ਤੇ ਉਤਰੇ, ਉੱਥੇ ਉਹਨਾਂ ਨੂੰ ਉਹਨਾਂ ਨੇ ਡਿਟੇਨ ਕਰ ਲਿਆ। ਓ ਸੀ ਆਈ ਕਾਰਡ ਉਹਦੇ ਕੋਲ ਸੀਗਾ, ਸਾਰੇ ਡਾਕੂਮੈਂਟ ਸੀਗੇ, ਫਿਰ ਵੀ ਉਹਨੂੰ ਵਾਪਸ ਮੋੜ ਦਿੱਤਾ ਗਿਆ। ਬੜੀ ਇਹ ਨਾ ਇੰਡੀਆ ਗਵਰਨਮੈਂਟ ਦਾ ਜਿੰਨੀ ਨਿੰਦਿਆ ਓਨਾ ਹੀ ਇਹ ਫੈਸਲਾ ਮਾੜਾ ਇਹ। ਕੋਈ ਰੀਜ਼ਨ ਨਹੀਂ ਦੱਸਿਆ ਗਿਆ। ਫਿਰ ਉਹ ਕਹਿੰਦਾ ਮੈਨੂੰ ਉਹਨੇ ਕੋਸ਼ਿਸ਼ ਕੀਤੀ ਹੈ, ਜਥੇਦਾਰਾਂ ਨਾਲ ਤੱਕ ਅਪਰੋਚ ਕੀਤੀ ਆ, ਉਹਦੇ ਮੈਸੇਜ ਚਲੇ ਗਏ ਸੀ ਉਹਨਾਂ ਪਾਸ, ਸ਼੍ਰੋਮਣੀ ਕਮੇਟੀ ਤੋਂ ਕੀਤੀ ਆ, ਹੋਰ ਪੰਥਕ ਆਗੂ ਨੇ ਕੀਤੀ ਆ, ਕਿਸੇ ਨੇ ਵੀ ਨਹੀਂ ਉਹਨਾਂ ਦੀ ਗੱਲ ਸਰਕਾਰ ਦੇ ਨਾਲ ਉਹਨਾਂ ਨੂੰ ਇਹ ਰਾਹਤ ਦਵਾ ਸਕੇ ਕੋਈ ਵੀ, ਅਤੇ ਨਾ ਹੀ ਕਿਸੇ ਨੇ ਉਹਨਾਂ ਨੂੰ ਮੁੜ ਕੇ ਕਿਸੇ ਨੇ ਅਪਰੋਚ ਹੀ ਕੀਤੀ ਹੈਗੀ ਆ। ਕਰਨੀ ਵੀ ਕੀ ਸੀਗੀ, ਹੁਣ ਪੰਥ ਤਾਂ ਖੇਰੂ ਖੇਰੂ ਹੋਇਆ ਪਿਆ, ਸਾਰਿਆਂ ਦੇ ਆਪੋ ਤਾਂ ਆਪ ਬਚੀ ਪਈ ਹੈਗੀ ਆ। ਸਾਡੇ ਜਿਹੜੇ ਖਾਲਸਾ ਹਮਾਇਤੀ ਆ, ਸੰਸਥਾ ਮੌਜੂਦੀਆਂ ਆ, ਉਹਨਾਂ ਦੇ ਵੀ ਕਈ ਗਰੁੱਪ ਆ, ਅਤੇ ਜਿਹੜੇ ਅਕਾਲੀ ਦਲ ਹੈਗੇ ਆ ਉਹਨਾਂ ਦੇ ਵੀ ਕਈ ਗਰੁੱਪ ਬਣੇ ਆ। ਹੁਣ ਤਾਂ ਉਹਨਾਂ ਨੂੰ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਉਹਨਾਂ ਨੂੰ ਦੁਬਾਰਾ ਮੈਂਬਰਸ਼ਿਪ ਲਈ ਕਹਿ ਤਾ ਆ, ਸੁਖਬੀਰ ਬਾਦਲ ਨੂੰ ਅਸਤੀਫਾ ਦੇਣ ਲਈ ਕਹਿ ਤਾ ਹੈਗਾ, ਉਸ ਜਗ੍ਹਾ ਪਹੁੰਚ ਚੁੱਕੇ ਹੈਗੇ ਆ। ਜਦ ਕਿ ਕੇਸ ਕਾਫੀ ਪੁਰਾਣੇ ਸੀਗੇ ਉਹ, ਅੱਜ ਸੱਤ ਅੱਠ ਦਸ ਸਾਲ ਪਹਿਲਾਂ ਦੇ, ਉਦੋਂ ਚਾਹੀਦਾ ਸੀ ਐਕਸ਼ਨ ਲੈਣਾ ਜਥੇਦਾਰਾਂ ਨੂੰ ਜੇ ਲੈਣਾ ਸੀ ਤਾਂ। ਪਰ ਸਾਡੇ ਜੋ ਕੁਛ ਹੁੰਦਾ ਸਾਨੂੰ ਬਹੁਤਾ ਜਾਣਕਾਰੀ ਦੇਣ ਦੀ ਲੋੜ ਨਹੀਂ ਗੀ ਅਸੀਂ। ਅਤੇ ਮੈਂ ਸਰ ਇਹੀ ਗੱਲ ਕਰਨੀ ਹੈਗੀ, ਕੋਈ ਲੀਡਰਸ਼ਿਪ ਨੇ ਕੋਈ ਅਪਰੋਚ ਹੀ ਨਹੀਂ ਕੀਤੀ। ਇੱਕ ਬੰਦਾ ਚੈਰਿਟੀ ਦਾ ਕੰਮ ਕਰਦਾ, ਉਹਦੇ ਕੋਲ ਪੂਰੇ ਡਾਕੂਮੈਂਟ ਆ, ਉਸੇ ਕਾਰਡ ਹੈਗਾ ਆ, ਫਿਰ ਵੀ ਉਹਨੂੰ ਵਾਪਸ ਮੋੜਤਾ ਗਿਆ। ਅਤੇ ਨਾ ਹੀ ਕਿਸੇ ਨੇ ਕੋਈ ਸਟੇਟਮੈਂਟ ਹੀ ਦਿੱਤੀ ਖੇਰ ਲੀਡਰਸ਼ਿਪ ਨੇ ਵੀ, ਨਾ ਜਥੇਦਾਰ ਸਾਹਿਬ ਵੱਲੋਂ, ਨਾ ਸ਼੍ਰੋਮਣੀ ਕਮੇਟੀ ਵੱਲੋਂ, ਨਾ ਅਕਾਲੀ ਦਲ ਵੱਲੋਂ, ਨਾ ਹੀ ਸਾਡੀਆਂ ਜਿਹੜੀ ਸੰਸਥਾ ਜਿਹੜੀਆਂ ਖਾੜਕੂ ਸੰਸਥਾ ਕਹਾਉਂਦੀਆਂ, ਖਾਲਸਾ ਦੀ ਗੱਲ ਕਰਦੀਆਂ ਹੈਗੀਆਂ, ਵੱਡੀਆਂ ਵੱਡੀਆਂ ਹੈਗੀਆਂ, ਉਹਨੇ ਵੀ ਕਿਸੇ ਨੇ ਵੀ ਨਹੀਂ ਦਿੱਤੀ ਹੈਗੀ। ਕਈ ਵਾਰ ਤਾਂ ਲੱਗਦਾ ਉਹਦੀ ਕੋਈ ਸ਼ਿਕਾਇਤ ਕੀਤੀ ਗਈ ਆ, ਸ਼ਾਇਦ ਕੋਈ ਹੋਰ ਵੀ ਕੋਈ ਰੀਜ਼ਨ ਹੋਵੇ, ਪਰ ਫਿਰ ਵੀ ਸਰਕਾਰ ਨੂੰ ਦੱਸ ਦੇਣਾ ਚਾਹੀਦਾ ਸੀ ਬਈ ਤੇਰੀਆਂ ਜਿਹੜੀਆਂ ਐਕਟੀਵਿਟੀਆਂ ਜਿਹੜੀਆਂ ਹੈਗੀਆਂ ਇੱਥੇ ਕਾਨੂੰਨ ਦੇ ਹਿਸਾਬ ਠੀਕ ਨਹੀਂ ਗੇ ਅਤੇ ਤੈਨੂੰ ਅਸੀਂ ਇੱਥੇ ਰਹਿਣ ਦੀ ਇਜਾਜ਼ਤ ਨਹੀਂ ਦਿਆਂਗੇ ਜਾਂ ਐਂਟਰ ਹੋਣ ਦੀ ਇਜਾਜ਼ਤ ਨਹੀਂ ਦਿਆਂਗੇ। ਕੁਛ ਨਹੀਂ ਦੱਸਿਆ ਗਿਆ।
ਅਤੇ ਇਹ ਬੜੀ ਦੁੱਖਦਾਈ ਗੱਲ ਹੈਗੀ ਆ ਵੀ ਪੰਜਾਬ ਦੇ ਸਾਰੇ ਅਸੀਂ ਬਾਹਰ ਹਾਂ, ਸਾਰੇ ਪੰਜਾਬ ਨੂੰ ਖੁਸ਼ਹਾਲ ਦੇਖਣਾ ਚਾਹੁੰਦੇ ਹੈਗੇ ਆ। ਉੱਥੇ ਲੋੜਵੰਦਾਂ ਦੀ ਲੋਕ ਹੈਲਪ ਹੈਲਪ ਚਾਹੁੰਦੀ ਆ। ਬਹੁਤ ਸਾਰੇ ਲੋਕਾਂ ਨੇ ਬਾਹਰੋਂ ਜਾ ਕੇ ਸਕੂਲ ਸਟੈਬਲਿਸ਼ ਕੀਤੇ ਆ ਜਾਂ ਹੋਰ ਸਕੂਲਾਂ ਦੀ ਮਦਦ ਕੀਤੀ ਹੈਗੀ ਆ, ਹੋਸਪਿਟਲ ਖੋਲ੍ਹੇ ਆ ਜਾਂ ਹੋਸਪਿਟਲਾਂ ਸਪੋਰਟ ਦੇ ਰਹੇ ਹੈਗੇ ਆ। ਅਤੇ ਇਹ ਬਹੁਤ ਸਾਰੀਆਂ ਡਿਊਟੀਆਂ ਐਨ ਆਰ ਆਈ ਆਪਣੇ ਤੌਰ 'ਤੇ ਨਿਭਾ ਰਹੇ, ਆਪਣੇ ਪਿੰਡਾਂ ਨੂੰ ਲਈ ਕੁਛ ਨਾ ਕੁਛ ਉਹਨਾਂ ਨੇ ਕੀਤਾ ਹੈਗਾ ਅਤੇ ਚਾਹੀਦਾ ਸੀ ਕਰਨਾ, ਫਰਜ਼ ਹੀ ਬਣਦਾ ਸੀ ਕੋਈ ਵੀ ਸਿੱਖ ਜਿਹੜਾ ਵੈਲ ਸਟੈਬਲਿਸ਼ ਹੈਗਾ ਆ ਅਤੇ ਉਹਨੂੰ ਆਪਣਾ ਦਸਵੰਧ ਜਿਹੜਾ ਹੈਗਾ ਆ ਵੱਧ ਤੋਂ ਵੱਧ ਚ- ਚਾਹੀਦਾ ਆ ਵੀ ਚਲੋ ਜਿੱਥੇ ਰਹਿੰਦਾ ਉੱਥੇ ਵੀ ਲਾਵੇ, ਪੰਜਾਬ 'ਚ ਖਾਸ ਤੌਰ 'ਤੇ ਜਿੱਥੇ ਲੋੜ ਆ ਉੱਥੇ ਲਾਉਣਾ ਬਣਦਾ ਉਹਨਾਂ ਦਾ। ਅਤੇ ਉਹਨੇ ਆਪਣੀ ਡਿਊਟੀ ਨਿਭਾ ਰਹੇ ਹੈਗੇ ਆ, ਫਿਰ ਵੀ ਉਹਨੂੰ ਵਾਪਸ ਨਹੀਂ ਕੀਤਾ ਜਾਂਦਾ, ਉਹਨਾਂ ਨੂੰ ਬਿਨਾਂ ਹੀ ਗੱਲੋਂ ਵਾਪਸ ਮੋੜਤਾ ਜਾਂਦਾ। ਦੋ ਦਿਨ ਉੱਥੇ ਬਿਠਾ ਛੱਡੇ ਏਅਰਪੋਰਟ 'ਤੇ, ਉਹ ਨਹੀਂ ਜਾਣ ਦੇਣਾ, ਮੈਨੂੰ ਕੈਨੇਡਾ ਨੇ ਮੋੜ ਦਿਓ, ਕਹਿੰਦੇ ਕੈਨੇਡਾ ਵੀ ਨਹੀਂ ਮੋੜਨਾ, ਤੂੰ ਮਲੇਸ਼ੀਆ ਤੋਂ ਹੁਣ ਜਾ ਕੇ ਆਇਆ ਹੈਗਾ ਅਤੇ ਮਲੇਸ਼ੀਆ ਨੂੰ ਤੈਨੂੰ ਮੋੜਨਾ। ਮਲੇਸ਼ੀਆ ਨੂੰ ਗਿਆ, ਬਾਅਦ ਵਿੱਚ ਜਦੋਂ ਖੱਜਲ ਖੁਆਰ ਹੋ ਕੇ ਦੋਹਾਂ ਤਿੰਨਾਂ ਦਿਨਾਂ ਬਾਅਦ, ਚੌਂ ਦਿਨਾਂ ਬਾਅਦ ਜਾ ਕੇ ਕੈਨੇਡਾ ਪਹੁੰਚਾ। ਉੱਥੇ ਫਿਰ ਹਾਂਗਕਾਂਗ ਦੀ ਟਿਕਟ ਲਈ, ਹਾਂਗਕਾਂਗ ਤੋਂ ਕੈਨੇਡਾ ਨੂੰ ਗਿਆ ਹੈਗਾ ਅਤੇ ਹੁਣ ਟੋਰਾਂਟੋ 'ਚ ਰਹਿ ਰਿਹਾ, ਪਹਿਲਾਂ ਮੈਂਟੋ ਰਹਿੰਦਾ ਹੁੰਦਾ ਸੀ। ਲੰਬੇ ਚਿਰ ਦੇ ਨਵਾਂ ਸੀ ਕੋਈ, ਵੇਲੇ ਚਾਲੀ ਪੰਜਾਹ ਸਾਲ ਤੋਂ ਉਹ ਪੰਥ ਸੇਵਾ ਵਿੱਚ ਯੋਗਦਾਨ ਪਾ ਰਿਹਾ ਸੀ। ਹੁਣ ਵੀਹ ਸਾਲ ਪੱਚੀ ਸਾਲ ਤੋਂ ਮੇਰੇ ਖਿਆਲ ਇੰਡੀਆ 'ਚ ਪਾ ਰਿਹਾ ਸੇਵਾਵਾਂ ਉਹ ਕਰ ਰਿਹਾ ਸੀ। ਤੁਸੀਂ ਮੀਡੀਆ 'ਚ ਦੇਖਿਆ ਵੀ ਹੋਣਾ। ਉਹਨੂੰ ਵਾਪਸ ਮੋੜ ਦੇਣਾ ਬੜਾ ਇਹ ਨਾ ਇਹ ਮੈਨੂੰ ਲੱਗਦਾ ਨਾ ਇਹ ਫੈਸਲਾ ਜਿਹੜਾ ਸਰਕਾਰ ਨੇ ਕੀਤਾ ਨਾ, ਇਹ ਜਿਹੜਾ ਨਾ ਬਹੁਤ ਹੀ ਨੀਵੀਂ ਪੱਧਰ ਦਾ ਕੀਤਾ। ਉਹ ਜਿਨ੍ਹਾਂ ਨੇ ਇੰਡੀਆ ਦੀ ਆਜ਼ਾਦੀ ਯੋਗਦਾਨ ਪਾਇਆ ਅਤੇ ਉਹਨਾਂ ਨੂੰ ਵੀ ਵਾਪਸ ਮੋੜ ਦੇਣਾ ਮੈਨੂੰ ਸਮਝ ਨਹੀਂ ਆਉਂਦੀ ਹੈਗੀ। ਕੋਈ ਰੀਜ਼ਨ ਵੀ ਦੇ ਦਿਓ, ਦੱਸ ਹੀ ਦਿਓ ਵੀ ਆਹ ਰੀਜ਼ਨ ਆਹ ਗਲਤੀਆਂ, ਉਹ ਆਪਣੀ ਗਲਤੀ ਸੁਧਾਰ ਸਕਦਾ ਹੁੰਦਾ ਵੀ ਨਹੀਂ ਆਹ ਕਾਨੂੰਨ ਦੀ ਮੈਂ ਉਲੰਘਣਾ ਕੀਤੀ ਹੈਗੀ ਆ। ਅੱਗੇ ਵੀ ਬਹੁਤ ਸਾਰੇ ਸ਼ਖਸੀਅਤਾਂ ਨੂੰ ਮੋੜਿਆ ਗਿਆ। ਮੈਨੂੰ ਵੀ ਇੱਕ ਦੋ ਵਾਰੀ, ਮੈਂ ਕੋਈ ਨਾਈਨਟੀ ਥ੍ਰੀ ਵਿੱਚ ਨਾਈਨਟੀ ਨਾਈਨ 'ਚ ਮੋੜਿਆ ਸੀਗਾ, ਬਿਨਾਂ ਹੀ ਗੱਲੋਂ ਪੁੱਠੇ ਸਿੱਧੇ ਕੁਐਸਚਨ ਪੁੱਛਦੇ ਸੀ ਕਿ ਮੈਂ ਮੀਡੀਆ 'ਚ ਹੈਗਾ ਤੀਹ ਪੈਂਤੀ ਚਾਲੀ ਸਾਲ ਤੋਂ, ਸੱਠ ਸਾਲ ਤੋਂ ਇਹ ਅਖਬਾਰ ਚੱਲਦੀ ਹੈਗੀ ਜਿਹੜੀ ਮੇਰੇ ਕੋਲ ਪੰਜਾਬ ਟਾਈਮ ਹੈਗੀ, ਇੱਕੋ ਇੱਕ ਅਖਬਾਰ ਹੈਗੀ ਆ ਜਿਹੜੀ ਯੂਰਪ ਵਿੱਚ ਛਪਦੀ, ਜਿਹੜੀ ਪ੍ਰਿੰਟ ਹੁੰਦੀ ਅਤੇ ਜੇ ਵੀ ਦੁਕਾਨਾਂ 'ਤੇ ਸੈੱਲ ਹੁੰਦੀ ਹੈਗੀ, ਲੋਕਾਂ ਨੇ ਘਰਾਂ ਸਬਸਕ੍ਰਿਪਸ਼ਨ ਕਰਾਈ ਹੈਗੀ ਆ, ਮੀਡੀਆ 'ਤੇ ਵੀ ਅਵੇਲੇਬਲ ਹੁੰਦੀ, ਵਰਲਡ ਵਾਈਡ ਸਾਰੇ ਪੜ੍ਹਦੇ ਹੈਗੇ ਆ। ਅਤੇ ਮੈਨੂੰ ਵੀ ਉਦੋਂ ਖਰਾਬ ਕੀਤਾ ਗਿਆ ਸੀ, ਸਪੈਸ਼ਲ ਸੱਦਿਆ ਗਿਆ ਸੀਗਾ ਵੀ ਨਹੀਂ ਤਿੰਨ ਸੌ ਸਾਲਾਂ ਤੁਸੀਂ ਜ਼ਰੂਰ ਪਹੁੰਚੋ। ਪੰਜਾਬ ਸਰਕਾਰ ਤੋਂ ਚੀਫ ਮਿਨਿਸਟਰ ਆਪਣੇ ਬਾਦਲ ਸੀਗਾ ਵੀ ਸੱਦਾ ਪੱਤਰ ਸਾਰੇ ਮੀਡੀਆ ਨੂੰ ਬਾਹਰ ਘੱਲਿਆ ਸੀ ਉਹਨੇ, ਵੀਜ਼ਾ ਦੇ ਦਿੰਦੇ ਸੀਗੇ, ਪਰ ਉੱਥੇ ਜਾ ਕੇ ਫਿਰ ਮੈਨੂੰ ਚਾਲੀ ਘੰਟੇ ਖੱਜਲ ਖੁਆਰ ਕੀਤਾ। ਫਿਰ ਮੈਨੂੰ ਸਾਰੇ ਐਵੇਂ ਜਿੱਦਾਂ ਏਜੰਸੀਆਂ ਨੇ ਐਡਾ ਰੋਡ ਕਰਦੀਆਂ ਹੁੰਦੀਆਂ। ਬਾਅਦ ਦੇ ਵਿੱਚ ਮੈਨੂੰ ਇੱਥੇ ਤੱਕ ਵੀ ਕਰਦਾ ਵੀ ਦੋ ਬੰਦੇ ਮੈਨੂੰ ਇੰਗਲੈਂਡ ਨੂੰ ਛੱਡਣ ਆਏ, ਦੋ ਪੁਲਿਸ ਅਫਸਰ ਜਹਾਜ਼ ਮੇਰੇ ਨਾਲ ਬੈਠੇ, ਫਿਰ ਮੈਨੂੰ ਇੱਥੇ ਦੀ ਪੁਲਿਸ ਕੋਲ ਅਰੈਸਟ ਕਰਾਇਆ ਗਿਆ। ਇੱਥੇ ਪੁਲਿਸ ਕਹਿੰਦੇ ਤੂੰ ਜਾਣਾ ਹੀ ਨਹੀਂ ਸੀਗਾ ਬਈ ਬਈ ਉਹ ਸਾਨੂੰ ਪਤਾ ਆ ਵੀ ਉੱਥੇ ਇੰਡੀਆ ਦੇ ਵਿੱਚ ਜਿਹੜੀ ਹੈਗੀ ਆ, ਜਿਹਦੇ ਵੀ ਦਸਤਾਰ ਬੰਨੀ ਹੈਗੀ ਆ ਗੁਰਸਿੱਖ ਹੈਗਾ, ਉਹਨਾਂ ਨੂੰ ਉਹ ਛੇਤੀ ਕੀਤੇ ਨਾ ਉਹ ਇੰਡੀਆ 'ਚ ਨਹੀਂ ਐਂਟਰ ਹੋਣ ਦਿੰਦੇ ਹੈਗੇ। ਅਤੇ ਮੈਨੂੰ ਬੜਾ ਦੁੱਖ ਆ ਵੀ ਮੈਨੂੰ ਵੀ ਉਦੋਂ ਇੱਦਾਂ ਅਫਸੋਸ ਹੈ, ਪਰ ਮੈਂ ਤਾਂ ਫਿਰ ਥੋੜ੍ਹੀ ਵੱਡੀ ਪੱਧਰ 'ਤੇ ਮੁਹਿੰਮ ਚਲਾਈ ਸੀਗੀ ਅਤੇ ਮੇਰੇ ਤੋਂ ਤਾਂ ਛੇਤੀ ਬਾਅਦ ਦੇਖੋ ਸਾਲਾਂ ਬਾਅਦ ਉਹਨੇ ਅਪੋਲੋਜੀ ਕਰਕੇ ਮੈਨੂੰ ਲੈ ਗਿਆ ਸੀ ਵਾਪਸ। ਅਤੇ ਇਸ ਤਕਰੀਬਨ ਜਿੰਨੇ ਵੀ ਪੰਜਾਬ ਦੇ ਸਾਰੇ ਚੰਗੇ ਸਿਟੀਜ਼ਨ ਆ, ਆਪਣੀ ਕਿਰਤ ਕਰਦੇ ਰਹੇ ਆ, ਦਸਾਂ ਦੀ ਕਿਰਤ ਕੀਤੀ ਹੈਗੀ ਆ, ਉਹਦੇ ਵਿੱਚੋਂ ਕੁਛ ਨਾ ਕੁਛ ਹਿੱਸਾ ਉਹ ਪੰਜਾਬ 'ਚ ਖਰਚਣਾ ਚਾਹੁੰਦੇ ਹੈਗੇ ਆ, ਜਾਂ ਕੁਛ ਸਿਆਣੇ ਹੋਏ ਸਾਡੇ ਬਜ਼ੁਰਗ ਆ ਉੱਥੇ ਜ਼ਿਆਦਾ ਸਮਾਂ ਰਹਿਣਾ ਚਾਹੁੰਦੇ ਹੈਗੇ ਆ, ਅਤੇ ਉਹ ਤਾਂ ਪੰਜਾਬ ਦੀ ਤਰੱਕੀ ਯੋਗਦਾਨ ਪਾ ਰਹੇ ਹੈਗੇ ਆ। ਮੈਂ ਤਾਂ ਅਜੇ ਤੱਕ ਕੋਈ ਸੁਣਿਆ ਨਹੀਂ ਬੰਦਾ ਵੀ ਬਾਹਰੋਂ ਗਿਆ ਹੋਵੇ ਕੋਈ ਅਤੇ ਉੱਥੇ ਕੋਈ ਕ੍ਰਾਈਮ ਕੀਤਾ ਹੋਵੇ, ਕੋਈ ਚੋਰੀ ਕੀਤੀ ਹੋਵੇ, ਡਾਕਾ ਮਾਰਿਆ ਕਿ ਬੇਇਨਸਾਫੀ ਕੀਤੀ ਹੋਵੇ। ਅਤੇ ਇਹ ਨਾ ਥੋੜ੍ਹਾ ਜਿਹਾ ਸਾਡੇ ਜਿੰਨੇ ਵੀ ਹੁਣ ਲੀਡਰਸ਼ਿਪ ਹੈਗੀ ਆ, ਬੇਸ਼ੱਕ ਇਹਨਾਂ ਦੇ ਆਪਣੇ, ਖੈਰ ਇਹੋ ਜਿਹੇ ਇਸ਼ੂ ਤਾਂ ਜਿਹੜੇ ਹੈਗੇ ਆ ਸਾਡੇ ਸਾਰੀਆਂ ਸੰਸਥਾ ਨੂੰ ਉਠਾਉਣੇ ਚਾਹੀਦੇ, ਚਾਹੇ ਉਹ ਧਾਰਮਿਕ ਸੰਸਥਾਵਾਂ ਹੈਗੀਆਂ, ਜਥੇਦਾਰ ਸਾਹਿਬਾਨ ਹੈ, ਚਾਹੇ ਸ਼੍ਰੋਮਣੀ ਕਮੇਟੀ ਆ, ਚਾਹੇ ਸਾਡੇ ਅਕਾਲੀ ਦਲ ਹੈਗੇ ਆ ਅਤੇ ਚਾਹੇ ਸਾਡੇ ਹੋਰ ਵੀ ਸੰਸਥਾਵਾਂ ਹੈਗੀਆਂ, ਉਹਨਾਂ ਨੂੰ ਇਹ ਵੱਡੀ ਪੱਧਰ 'ਤੇ ਸੋਚ ਉਠਾਉਣਾ ਚਾਹੀਦਾ ਹੈਗਾ। ਬੜਾ ਹੀ ਇਹ ਸਾਨੂੰ ਹਮਦਰਦੀ ਆ ਅਤੇ ਦਾਸ ਸਿੰਘ ਸਭਾ ਦਾ ਗੁਰਦੁਆਰਾ ਸੇਵਾਦਾਰ ਵੀ ਆ, ਮਿਊਜ਼ੀਅਮ ਸੇਵਾਦਾਰ। ਸਾਡੇ ਇੱਥੇ ਪੰਜ ਗੁਰਦੁਆਰੇ ਦੀ ਮੀਟਿੰਗ ਵੀ ਹੋਈ ਸੀ, ਉਹਦੇ ਵਿੱਚ ਵੀ ਸਾਰਿਆਂ ਨੇ ਇਹ ਕਿਹਾ ਸੀਗਾ ਵੀ ਇਹ ਜੇ ਜੋ ਕੁਛ ਵੀ ਉਹਨਾਂ ਬੇਇਨਸਾਫੀ ਹੋਈ ਆ, ਇਹ ਸਾਨੂੰ ਆਵਾਜ਼ ਉਠਾਉਣੀ ਚਾਹੀਦੀ ਹੈਗੀ ਆ ਅਤੇ ਜ਼ਰੂਰ ਇਸ ਬਾਕੀ ਸੰਸਥਾ ਵੀ ਆਵਾਜ਼ ਉਠਾਲਣ ਅਤੇ ਉਹਨੂੰ ਹਰ ਹਾਲਤ ਵਿੱਚ ਨਾ ਇਹ ਜੋ ਕੁਛ ਹੋਇਆ ਹੈਗਾ ਉਹਦੇ ਮਨ ਹਰਟ ਹੋਇਆ ਹੈਗਾ। ਇੰਨੀ ਚਿਰ ਤੋਂ ਸੇਵਾ ਕਰ ਰਿਹਾ ਸੀ, ਕਮਾਲ ਦੀ ਗੱਲ ਹੈ ਜੇ ਜਿਹੜੇ ਪੰਜਾਬ ਨੂੰ ਹੱਸਦਾ ਖੇਲਣਾ ਚਾਹੁੰਦੇ ਆ ਵੀ ਤਰੱਕੀ ਕਰੇ, ਉੱਥੇ ਕਾਨੂੰਨ ਦੀ ਗੱਲ ਹੋਵੇ, ਉੱਥੇ ਕਿਸੇ ਵੀ ਧਰਮ ਦੇ ਨਾਲ ਕਿਸੇ ਵੀ ਆਸਥਾ ਨਾਲ ਜ਼ਿਆਦਤੀ ਨਾ ਹੋਵੇ ਅਤੇ ਨਸ਼ੇ ਨਾ ਹੋਣ, ਕਰਪਸ਼ਨ ਨਾ ਹੋਵੇ ਅਤੇ ਸਾਫ਼ ਸੁਥਰਾ ਪ੍ਰਬੰਧ ਹੋਵੇ, ਤਦੇ ਹੀ ਪੰਜਾਬ ਜਿਹੜਾ ਸਾਡਾ ਉਹ ਤਰੱਕੀ ਜਿਹੜੀ ਹੈਗੀ ਉੱਥੇ ਨਹੀਂ ਹੋ ਰਹੀ। ਨਹੀਂ ਲੋਕਾਂ ਨੇ ਇਨਵੈਸਟਮੈਂਟ ਵੱਡੀ ਪੱਧਰ 'ਤੇ ਬਾਹਰੋਂ ਕਰਨੀ ਸੀ ਲੋਕਾਂ ਨੇ। ਇਹੀ ਕਾਰਨ ਹੈਗੀ ਆ ਕਿ ਸਰਕਾਰ ਇੱਕ ਤਾਂ ਜਿਹੜੀ ਹੈਗੀ ਆ ਪਰੇਸ਼ਾਨ ਕਰਦੀ ਆ, ਦੂਜਾ ਕੁਛ ਉੱਥੇ ਜਿਹੜੀ ਉਹ ਵੀ ਸਰਕਾਰ ਦਾ ਹਿੱਸਾ ਹੀ ਆ, ਚਾਹੇ ਸਾਡੇ ਉੱਥੇ ਅਫਸਰ ਆ, ਕਿਸੇ ਕੋਈ ਵੀ ਡਿਪਾਰਟਮੈਂਟ ਹੈਗਾ ਆ, ਅਤੇ ਉਹ ਸਾਰੇ ਆਪਾਂ ਨੂੰ ਪਤਾ ਹੈਗਾ ਵੀ ਉਹ ਕਰਪਟ ਹੈਗੇ ਆ। ਇੱਕ ਗੈਂਗਸਟਰਵਾਦ ਹੈਗਾ ਆ, ਫਿਰੌਤੀਆਂ ਮੰਗਦੇ ਹੈਗੇ ਆ, ਇੱਕ ਸਭ ਕੁਛ ਪਤਾ ਵੀ ਨਸ਼ੇ ਬਹੁਤ ਹੈਗੇ ਆ, ਕਰਪਸ਼ਨ ਬਹੁਤ ਆ, ਤਦ ਹੀ ਕੋਈ ਇਨਵੈਸਟ ਨਹੀਂ ਕਰਦਾ। ਸਰਕਾਰ ਆਪਣੀਆਂ ਡਿਊਟੀਆਂ ਉਹ ਨਿਭਾਵੇ ਤਾਂ ਉੱਥੇ ਸਾਫ਼ ਸੁਥਰਾ ਲੋਕਾਂ ਨੂੰ ਇਨਸਾਫ ਮਿਲੇ, ਉੱਥੇ ਕਿਸੇ ਨੂੰ ਬਾਹਰ ਅੰਦਰ ਜਾਣ ਨੂੰ ਤੰਗੀ ਨਾ ਹੋਵੇ। ਪਰ ਉਹ ਸਮਾਂ ਜਿਹੜੇ ਬੰਦੇ ਚੰਗੇ ਸਿਟੀਜ਼ਨ ਆ, ਚੰਗੇ ਮਨੁੱਖ ਆ, ਜਿਹੜੇ ਦਸਾਂ ਦੀ ਕਿਰਤ ਕਰਦੇ ਆ, ਉਹਦੇ ਵਿੱਚ ਆਪਣਾ ਹਿੱਸਾ ਉੱਥੇ ਕਰਦੇ, ਉਹਨਾਂ ਨੂੰ ਵੀ ਵਾਪਸ ਕਰ ਰਹੇ ਹੈਗੇ ਆ। ਇਹ 'ਤੇ ਮੈਂ ਇਹੀ ਇਹੀ ਕਹਿ ਸਕਦੇ ਹੈਗੇ ਆ, ਸਰਕਾਰ ਇਹੋ ਜਿਹੇ ਜਿਹੜੀਆਂ ਹੈਗੀਆਂ ਬੰਦ ਕਰੇ ਬੇਇਨਸਾਫੀ ਕਰਨੀ ਬਾਹਰਲਿਆਂ ਦੇ ਨਾਲ, ਅਤੇ ਤਦੇ ਹੀ ਸਾਡੇ ਬੱਚੇ ਜਿਹੜੇ ਹੈਗੇ ਆ, ਆਪਾਂ ਸਾਰਿਆਂ ਨੂੰ ਪਤਾ ਹੈਗਾ ਕਿ ਦੇਸ਼ਾਂ ਵਿੱਚ ਇਹ ਆਹ ਸਰਕਾਰ ਦੇ ਫੈਸਲਿਆਂ ਦੇ ਅਗੇਂਸਟ ਹੀ। ਪਹਿਲਾਂ ਤਾਂ ਆਪਾਂ ਸਾਰਿਆਂ ਨੂੰ ਪਤਾ ਏਟੀ ਫੋਰ ਦੇ ਵਿੱਚ ਉਹ ਅਟੈਕ ਤੋਂ ਬਗੈਰ ਵੀ ਦਰਬਾਰ ਸਾਹਿਬ ਦੇ ਉੱਤੇ ਜਿਹੜਾ ਸੀਗਾ ਕੋਈ ਨਾ ਕੋਈ ਉਹਦਾ ਹੱਲ ਲੱਭਿਆ ਜਾ ਸਕਦਾ ਸੀਗਾ। ਫਿਰ ਬਾਅਦ ਵਿੱਚ ਕਿੰਨੇ ਹਜ਼ਾਰਾਂ ਬੱਚੇ, ਪੱਚੀ ਹਜ਼ਾਰ ਤਾਂ ਆਪ ਹੀ ਸਰਕਾਰ ਮੰਨਦੀ ਹੈਗੀ ਪੰਜਾਬ ਦੇ ਵਿੱਚ ਜਿਹੜੇ ਹੈਗੇ ਆ ਬੱਚੇ ਜਿਹੜੇ ਆ ਕੋਹ ਕੋਹ ਕੇ ਸ਼ਹੀਦ ਕੀਤੇ ਗਏ ਹੈਗੇ ਆ, ਅਤੇ ਇਨਸਾਫ ਅਜੇ ਨਹੀਂ ਮਿਲਿਆ ਹੈਗਾ। ਅਤੇ ਇਸ ਲਈ ਆਪਾਂ ਨੂੰ ਸਾਰਿਆਂ ਨੂੰ ਅਜੇ ਥੋੜ੍ਹਾ ਨੂੰ ਕੋਸ਼ਿਸ਼ ਕਰੀਏ, ਗਰੁੱਪ ਛੋਟੇ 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 ਬਹੁਤ ਆ, ਇਕੱਠੇ ਹੋਈਏ, ਪੰਜਾਬ ਨੂੰ ਬਚਾਈਏ, ਕੋਈ ਸਟਰੋਂਗ ਲੀਡਰਸ਼ਿਪ ਆਵੇ ਅਤੇ ਸਾਰਿਆਂ ਦੇ ਨੂੰ ਇਕੱਠੇ ਹੋਣ ਦੀ ਲੋੜ ਹੈ। ਬੇਸ਼ੱਕ ਅਕਾਲ ਤਖਤ ਤੋਂ ਇਹ ਦੋਵਾਂ ਦਲਾਂ ਨੂੰ ਇਕੱਠੇ ਕੀਤਾ ਗਿਆ, ਮੈਂ ਉਹ ਵੀ ਸਹਿਮਤ ਨਹੀਂ ਗਾ। ਸਾਰੇ ਅਕਾਲੀ ਦਲ ਨੂੰ ਇਕੱਠੇ ਕਰਨਾ ਚਾਹੀਦਾ, ਸਾਰੇ ਸਾਰੇ ਸਿੱਖਾਂ ਨੂੰ ਉੱਥੋਂ ਹੁਕਮਨਾਮਾ ਲਾਗੂ ਹੋਣਾ ਚਾਹੀਦਾ। ਹਰੇਕ ਸਿੱਖ ਹੀ ਜਿਹੜਾ ਹੈਗਾ ਆ ਅਕਾਲੀ ਦਲ ਦਾ ਮੈਂਬਰ ਬਣੇ ਅਤੇ ਆਪਣੇ ਇਲਾਕੇ 'ਚ ਚੋਣ ਹੁੰਦੀ, ਪਹਿਲਾਂ ਲੋਕਲ ਪੱਧਰ 'ਤੇ ਹੋਵੇ, ਫਿਰ ਜ਼ਿਲ੍ਹਾ ਪੱਧਰ 'ਤੇ ਹੋਵੇ, ਫਿਰ ਨੈਸ਼ਨਲ ਪੱਧਰ 'ਤੇ ਉੱਤੇ ਜਿਹੜੀ ਹੈਗੀ ਲੀਡਰਸ਼ਿਪ ਸਿਆਣੀ ਆ ਉਹ ਮੂਹਰੇ ਆਉਣੀ ਚਾਹੀਦੀ ਹੈਗੀ ਆ, ਤਾਂ ਜੋ ਆਪਾਂ ਪੰਜਾਬ ਨੂੰ ਬਚਾ ਸਕੀਏ ਨਸ਼ਿਆਂ ਤੋਂ, ਕ੍ਰਾਈਮ ਤੋਂ, ਲੋਕਾਂ ਨੂੰ ਇਨਸਾਫ ਮਿਲ ਸਕੇ। ਜਦੋਂ ਕਿਤੇ ਪੰਜਾਬ ਦੇ ਵਿੱਚ ਮਾਹੌਲ ਠੀਕ ਹੋ ਗਿਆ ਨਾ, ਸਭ ਕੁਛ ਠੀਕ ਹੋਇਆ, ਤਾਂ ਉੱਥੇ ਇਨਵੈਸਟਮੈਂਟ ਆ ਜਾਣੀ ਆ, ਫਿਰ ਸਾਡੇ ਬੱਚਿਆਂ ਨੂੰ ਬਾਹਰ ਹੋਰ ਕੰਟਰੀ ਜਾਣ ਦੀ ਲੋੜ ਵੀ ਨਹੀਂ ਪੈਣੀ ਹੈਗੀ। ਇਹ ਅਤੇ ਆਓ ਆਪਾਂ ਕੋਸ਼ਿਸ਼ ਕਰੀਏ, ਆਹ ਆਵਾਜ਼ ਵੀ ਉਠਾ ਲਓ ਗੁਰਚਰਨ ਸਿੰਘ ਬਣਵੈਤ ਦੇ ਨਾਲ।
ਬੜਾ ਇਹ ਨਾ ਬਹੁਤ ਵੱਡੀ ਉਹਦੇ ਨਾਲ ਜ਼ਿਆਦਤੀ ਹੋਈ ਹੈਗੀ ਆ, ਉਹਦੇ ਮਨ ਨੂੰ ਠੇਸ ਪਹੁੰਚੀ ਹੈਗੀ, ਉਹਨੂੰ ਇਕੱਲੇ ਨਹੀਂ ਪਹੁੰਚੀ ਹੈਗੀ। ਇਹ ਜਿਹੜੇ ਵੀ ਸਿਆਣੇ ਗੁਰਸਿੱਖ ਹੈਗੇ ਆ ਜਾਂ ਪੰਜਾਬ ਨੂੰ ਪਿਆਰ ਕਰਨ ਵਾਲੇ ਜਾਂ ਮਨੁੱਖਤਾ ਨੂੰ ਪਿਆਰ ਕਰਨ ਵਾਲੇ ਕਿਤੇ ਵੀ ਦੁਨੀਆ 'ਚ ਹੈਗੇ ਆ, ਉਹਨਾਂ ਦੇ ਮਨ ਨੂੰ ਠੇਸ ਪਹੁੰਚੀ ਹੈਗੀ ਆ। ਸਰਕਾਰ ਨੂੰ ਘੱਟ ਤੋਂ ਘੱਟ ਦੱਸੇ ਤਾਂ, ਕਲੀਅਰ ਕੱਟ ਸਟੇਟਮੈਂਟ ਦੇਵੇ ਵੀ ਉਹਨੇ ਆਹ ਗਲਤੀਆਂ ਕੀਤੀਆਂ ਸੀ ਤਾਂ ਵਾਪਸ ਮੋੜਿਆ ਹੈਗਾ, ਵੀ ਆਹ ਆਹ ਰੀਜ਼ਨ ਸੀਗੇ। ਆਹ ਤਾਂ ਬਿਲਕੁਲ ਹੀ ਜਿੱਦਾਂ ਨਾ ਧੱਕੇਸ਼ਾਹੀ ਹੋ ਰਹੀ ਹੈ। ਮੈਂ ਅੱਗੇ ਵੀ ਮੈਨੂੰ ਇੱਥੇ ਪਤਾ ਹੈਗਾ ਵੀ ਕਈ ਵਾਰੀ ਕਈ ਬੰਦੇ ਸਾਡੇ ਸ਼ਿਕਾਇਤਾਂ ਕਰ ਦਿੰਦੇ ਆ, ਫਿਰ ਥੋੜ੍ਹੇ ਬਹੁਤੇ ਪੈਸੇ ਖਰਚ ਦਿਓ, ਕਿਸੇ ਨਾ ਕਿਸੇ ਨੂੰ ਦੇ ਦਿਓ, ਫਿਰ ਉਹ ਠੀਕ ਕਰ ਦਿੰਦੇ ਹੈਗੇ ਆ। ਅਤੇ ਅਸੀਂ ਤਾਂ ਕਦੀ ਰਿਸ਼ਵਤ ਨਾ ਦਿੱਤੀ ਹੈ ਅਤੇ ਨਾ ਕਦੀ ਦੇ ਸਕਦੇ ਹੈਗੇ ਆ। ਆਪਣੇ ਹੱਕਾਂ ਦੀ ਲੜਾਈ ਜਿਹੜੀ ਹੈਗੀ ਆ ਹਰੇਕ ਨੂੰ ਲੜਨੀ ਚਾਹੀਦੀ ਹੈਗੀ ਆ। ਆਓ ਆਪਾਂ ਕੋਸ਼ਿਸ਼ ਕਰੀਏ ਸਾਰੀਆਂ ਸੰਸਥਾ ਆਪਸ ਵਿੱਚ ਲਾਗੇ ਹੋਣ, ਇਲੈਕਸ਼ਨਾਂ ਦੀ ਗੱਲ ਹੁੰਦੀ ਆ, ਸੀਟਾਂ ਦੀ ਆਪਸ 'ਚ ਵੰਡ ਕਰ ਲਿਆ ਕਰਨ। ਜਿਹੜੇ ਵੀ ਯੋਗ ਉਮੀਦਵਾਰ ਆ, ਪੰਜਾਬ ਦੀ ਗੱਲ ਸੋਹਣੀ ਸਟਰੋਂਗਲੀ ਕਰ ਸਕਦੇ ਹੈਗੇ ਆ ਜਾਂ ਲੱਗਦਾ ਵੀ ਇਲਾਕੇ ਦੇ ਵਿੱਚੋਂ ਇਹ ਉਸ ਸੀਟ ਜਿਹੜੀ ਜਿੱਤ ਸਕਦੇ ਹੈਗੇ ਆ, ਉਹਨਾਂ ਨੂੰ ਜਿਹੜੀ ਹੈਗੀ ਹੈ ਸੀਟਾਂ ਆਪਸ 'ਚ ਵੰਡ ਲਿਆ ਕਰਨ। ਜੇ ਕੋਈ ਜੇ ਮੈਜੋਰਟੀ ਸੀਟਾਂ ਹੋਈਆਂ, ਆਪੇ ਆਪਣਾ ਚੀਫ ਮਿਨਿਸਟਰ ਬਣਾ ਲਏ, ਕੁਛ ਵੀ ਬਣਾ ਲੈ। ਜੋ ਕੁਛ ਹੁਣ ਹੋ ਰਿਹਾ ਨਾ, ਇਹ ਕੁਛ ਠੀਕ ਨਹੀਂ ਹੋ ਰਿਹਾ ਹੈਗਾ। ਸਾਡੇ ਅੰਮ੍ਰਿਤਸਰ ਅਕਾਲੀ ਦਲ ਵੀ ਆ, ਸਿਮਰਨਜੀਤ ਮਾਨ ਹੋਣੀ ਲੀਡ ਕਰਦੇ ਆ, ਤੇ ਬਾਦਲ ਲੀਡ ਕਰਦਾ ਸੀਗਾ, ਉੱਧਰ ਹੁਣ ਵਡਾਲਾ ਸਾਹਿਬ ਲੀਡ ਕਰਦੇ ਹੈਗੇ ਆ। ਕੋਸ਼ਿਸ਼ ਕਰੋ ਸਾਰੇ ਇਕੱਠੇ ਹੋਣ ਦੀ ਗੱਲ ਕਰੋ, ਬਾਕੀ ਸੰਸਥਾ ਜਿਹੜੀਆਂ ਹੈਗੀਆਂ ਪੰਥਕ ਉਹ ਵੀ ਇਕੱਠੀਆਂ ਹੋਣ। ਕੋਸ਼ਿਸ਼ ਕਰੋ ਵੀ ਉਹਨਾਂ ਨੂੰ ਉਹਨਾਂ ਦੇ ਜਿੱਦਾਂ ਦੇ ਉਹਨਾਂ ਕੋਲ ਜਿੰਨਾ ਕੁ ਉਹਨਾਂ ਦਾ ਆਧਾਰ ਹੈ ਉਸ ਹਿਸਾਬ ਨਾਲ ਸੀਟਾਂ ਦੇ ਦੇਣੀਆਂ ਚਾਹੀਦੀਆਂ। ਪੰਜਾਬ ਜਿਹੜਾ ਹੈਗਾ ਨਾ ਸਦਾ ਹੀ ਅਸੀਂ ਚਾਹੁੰਦੇ ਹਾਂ ਵੀ ਪੰਥ ਕੋਲ ਹੀ ਹੋਵੇ, ਅਤੇ ਜੇ ਨਹੀਂ ਰਹੂਗਾ, ਹੁਣ ਆਹ ਸ਼ਰਾਬੀ ਕਬਾਬੀ ਕੋਲ ਆ ਗਿਆ, ਆਪਾਂ ਨੂੰ ਸਾਰਾ ਹੀ ਪਤਾ ਵੀ ਕਿੱਦਾਂ ਦਾ ਜੀਵਨ ਆ ਲੋਕਾਂ ਦੇ। ਇੰਨੀ ਲੋਕ ਸਾਡੇ ਨਾ ਵੀਕ ਆ ਨਾ, ਇਹ ਵੀ ਨਹੀਂ ਦੇਖਦੇ ਵੀ ਇਹਨੇ ਪੈਸੇ ਜੇਬ 'ਚੋਂ ਖਰਚਣੇ ਆ। ਬੀਬੀਆਂ ਨੂੰ ਜੇ ਅਸੀਂ ਦਿਆਂਗੇ ਹਜ਼ਾਰ ਹਜ਼ਾਰ ਰੁਪਈਆ, ਉਹ ਬੀਬੀਆਂ ਨੂੰ ਇਕੱਲਿਆਂ ਨੂੰ ਕਾਹਲੇ ਦੇਣਾ? ਬਜ਼ੁਰਗ ਕੀ ਆ ਜਿਹੜੇ ਸਾਰੀ ਉਮਰ ਕਿਰਤ ਕਰਦੇ ਰਹੇ, ਹੁਣ ਉਹ ਨਹੀਂ ਕੰਮ ਕਰ ਸਕਦੇ ਸੱਠ ਸੱਤਰ ਸਾਲ ਤੋਂ ਉੱਪਰ, ਉਹਨਾਂ ਨੂੰ ਤਾਂ ਮਿਲਣੇ ਚਾਹੀਦੇ ਹੈਗੇ ਆ। ਅਤੇ ਨਾਲੇ ਦੋਨਾਂ ਨੂੰ ਜਿਹੜੇ ਜਿਹੜੇ ਜਿਹਨਾਂ ਦੀ ਪੈਨਸ਼ਨ ਦੀ ਏਜ ਹੋ ਗਈ, ਉਹਨਾਂ ਸਾਰੇ ਮਿਲਣੇ ਚਾਹੀਦੇ ਆ। ਬਾਹਰਲੇ ਕੰਟਰੀ 'ਚ ਪੈਨਸ਼ਨ ਦੀ ਏਜ ਹੋ ਜਾਂਦੀ ਆ, ਪੈਨਸ਼ਨ ਲੱਗ ਜਾਂਦੀ ਆ। ਜੇ ਨਹੀਂ ਪੈਨਸ਼ਨ ਮਿਲਦੀ, ਜਿਹਨੇ ਨਹੀਂ ਕੰਮ ਕੀਤਾ ਹੈਗਾ, ਉਹਨਾਂ ਨੂੰ ਵੀ ਇਹ ਜਿਹੜੇ ਆ ਫੰਡ ਦਿੰਦੇ ਆ ਵੀ ਇਹਨਾਂ ਤੋਂ, ਉਹਨਾਂ ਦੇ ਫੰਡਾਂ ਦੇ ਨਾਂ ਡਿਫਰੈਂਟ ਹੁੰਦੇ ਉਹਨਾਂ ਦੇ, ਅਤੇ ਉਹਨਾਂ ਨੂੰ ਸਭ ਉਦੋਂ ਵੀ ਜ਼ਿਆਦਾ ਪੈਸੇ ਮਿਲਦੇ ਹੈਗੇ ਆ। ਉਹਨਾਂ ਦੀ ਲੋੜਾਂ ਮੁਤਾਬਕ ਹਰੇਕ ਚੀਜ਼ ਮਿਲਦੀ, ਤਕਰੀਬਨ ਤਕਰੀਬਨ ਦੋ ਢਾਈ ਸੌ ਪਾਉਂਡ ਤੱਕ ਵੀ ਜੇ ਨਹੀਂ ਵੀ ਇੱਥੇ ਕੰਮ ਕੀਤਾ, ਉਹਨੂੰ ਵੀ ਪੈਨਸ਼ਨ ਤੋਂ ਬਾਅਦ ਮਿਲਦਾ ਹੈਗਾ। ਚਲੋ ਇੰਨਾ ਤਾਂ ਉਹਨੇ ਨਹੀਂ ਦੇਣਾ। ਅਤੇ ਆਹ ਵੱਡੀ ਮੈਂ ਦੇਖਿਆ ਸਾਡੇ ਲੋਕ ਇਸੇ ਕਰਕੇ ਵੋਟਾਂ ਪਾਉਂਦੇ ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਈਆ ਦਿੱਤੇ ਜਾਣਾ ਅਤੇ ਬੰਦਿਆਂ ਨੂੰ ਦੇਣਾ ਨਹੀਂ ਗਾ। ਮੈਨੂੰ ਅਜੇ ਤੱਕ ਕਿਸੇ ਵਕੀਲ ਨੇ ਚੈਲੰਜ ਨਹੀਂ ਕੀਤਾ ਹਾਈ ਕੋਰਟ ਦੇ ਵਿੱਚ ਵੀ ਇਹ ਤਾਂ ਬੇਇਨਸਾਫੀ ਹੈਗੀ ਆ, ਤੁਸੀਂ ਇਹ ਕਿੱਦਾਂ ਫੈਸਲਾ ਕਰ ਸਕਦੇ? ਇੱਦਾਂ ਹੀ ਬੱਸਾਂ ਦੀ ਗੱਲ ਹੈਗੀ ਆ ਜੀ, ਬੀਬੀਆਂ ਨੂੰ ਬੱਸਾਂ ਫਰੀ ਆ, ਉਹ ਕਮਾਲ ਦੀ ਗੱਲ ਹੋ ਗਈ। ਬੰਦਿਆਂ ਨੇ ਵੀ ਸਾਰੀ ਉਮਰ ਕੰਮ ਕੀਤਾ ਹੈਗਾ, ਉਹਨਾਂ ਨੂੰ ਕਾਹਲੀ ਫਰੀ ਨਹੀਂ? ਬਿਲਕੁਲ ਇੱਥੇ ਇੰਗਲੈਂਡ ਦੇ ਵਿੱਚ ਕੋਈ ਜਿਹਨੇ ਫੈਸਲੇ ਹੁੰਦੇ ਆ, ਉਹ ਉਹ ਉਮਰ ਦੇ ਹਿਸਾਬ ਨਾਲ, ਜਿੱਦਾਂ ਉਹਨਾਂ ਦੀ ਪੈਨਸ਼ਨ ਦੇ ਹਿਸਾਬ ਨਾਲ ਹੁੰਦੇ ਵੀ ਯਾਰ ਰਿਟਾਇਰ ਹੋ ਗਿਆ ਤੇ ਉਹਨੂੰ ਫੈਸਿਲਿਟੀਆਂ ਮਿਲਦੀਆਂ ਆ, ਲੋਕਲ ਬੱਸਾਂ ਉਹਨਾਂ ਨੂੰ ਇੱਥੇ ਫਰੀ ਹੁੰਦੀਆਂ ਹੈਗੀਆਂ, ਪੈਸੇ ਵੀ ਮਿਲਦੇ ਹੈਗੇ ਆ। ਅਤੇ ਸਾਡੇ ਇੱਕ ਵੀ ਵਕੀਲ, ਇੱਕ ਸੰਸਥਾ ਨੇ ਇਸ਼ੂ ਨਹੀਂ ਉਠਾਲਿਆ ਹੈਗਾ। ਚੀਜ਼ ਮਿਲਣੀ, ਜਿਹੜੇ ਵੀ ਕੋਈ ਵੀ ਚੀਜ਼ ਮਿਲਣੀ ਚਾਹੀਦੀ ਆ, ਉਹ ਉਹਦੀ ਏਜ ਦੇ ਹਿਸਾਬ ਨਾਲ ਮਿਲਣੀ ਚਾਹੀਦੀ ਹੈਗੀ ਆ ਵੀ ਨਹੀਂ ਇਹ ਰਿਟਾਇਰ ਦੀ ਉਮਰ ਹੋ ਗਈ, ਇਹਨੂੰ ਪੈਸੇ ਮਿਲਣੇ ਚਾਹੀਦੇ। ਜਿਹਨਾਂ ਨੂੰ ਪੈਨਸ਼ਨ ਲੱਗੀ ਉਹ ਠੀਕ ਆ, ਜਿਹਨਾਂ ਦੀ ਕੋਈ ਹੋਰ ਇਨਕਮ ਹੈ ਹੀ ਨਹੀਂ, ਜਿਹਨੇ ਸਾਰੀ ਉਮਰ ਆਪਣੀ ਕਿਰਤ ਕੀਤੀ ਆ, ਯੋਗਦਾਨ ਪਾਇਆ ਇੰਡੀਆ ਲਈ ਜਾਂ ਪੰਜਾਬ ਦੇ ਲਈ, ਅਤੇ ਉਹਨਾਂ ਨੂੰ ਬੁਢਾਪੇ ਵਿੱਚ ਹੁਣ ਨਹੀਂ ਕੰਮ ਕਰ ਸਕਦੇ ਅਤੇ ਉਹਨਾਂ ਨੂੰ ਤੁਸੀਂ ਕੋਈ ਭੱਤਾ ਦੇਣਾ ਹੀ ਨਹੀਂ ਕੋਈ ਵੀ।
ਦੋਨਾਂ ਤਰ੍ਹਾਂ ਦੇ ਕੋਈ ਨਾ ਕੋਈ ਇਹ ਇੱਧਰਲੇ ਪਾਸੇ ਵੀ ਧਿਆਨ ਦਿਓ, ਕੋਈ ਨਾ ਕੋਈ ਸੰਸਥਾ ਜਿਹੜੀ ਹੈਗੀ ਆ ਸੇਵਾ ਕਰਦੀ ਹੈ ਜਾਂ ਸਾਡੇ ਲੀਗਲ ਟੀਮਾਂ ਹੈਗੀਆਂ, ਇਹਦਾ ਧਿਆਨ ਦੇਣ ਵੀ ਜਿਹੜੇ ਹੈਗੇ ਆ ਰਾਈਟ। ਇੱਦਾਂ ਨਹੀਂ ਸਾਨੂੰ ਡਿਵਾਈਡ ਕਰਕੇ ਅਤੇ ਇਹ ਜਿਹੜੇ ਲੋਕ ਜਿਹੜੇ ਹੈਗੇ ਆ, ਇਹ ਜਿਹੜੇ ਰਾਜ ਕਰਦੇ ਹੈਗੇ ਆ, ਆਹ ਆਵਾਜ਼ ਵੀ ਉੱਠਣੀ ਚਾਹੀਦੀ ਹੈਗੀ ਆ। ਅਤੇ ਅਕਾਲ ਤਖਤ ਤੋਂ ਕ- ਫੈਸਲੇ ਬਹੁਤ ਸੋਹਣੇ ਹੋਏ ਆ ਕਾਫੀ ਹੱਦ ਤੱਕ। ਮੈਂ ਪਾਰਟੀਆਂ ਦੇ ਤੇ ਜਿਹੜੇ ਉਹਨਾਂ ਨੇ ਕਿਹਾ, ਮੈਂ ਉਹ ਥੋੜ੍ਹਾ ਸਹਿਮਤ ਨਹੀਂ ਗਾ। ਸਜ਼ਾਵਾਂ ਤਾਂ ਜਿਹੜੀਆਂ ਉਹਨਾਂ ਨੇ ਗਲਤੀਆਂ ਕੀਤੀਆਂ ਠੀਕ ਹੈ ਕੀਤੀਆਂ ਹੈਗੀਆਂ ਨਾ, ਉਹਨਾਂ ਬਾਰੇ ਜਿਹੜੀ ਆ ਉਹਨਾਂ ਨੂੰ ਜਿਹੜੀ ਆ ਉਹਨਾਂ ਨੇ ਆਪਣੇ ਹੁਣ ਠੀਕ ਆ ਉੱਥੇ ਸੇਵਾਵਾਂ ਪੂਰੀਆਂ ਕਰ ਲਈਆਂ ਹੈਗੀਆਂ। ਪਾਰਟੀਆਂ ਨੂੰ ਜਿਹੜਾ ਹੈਗਾ ਇਹਨੂੰ ਭੰਗ ਕਰੋ ਦੁਬਾਰਾ, ਉਹ ਸਾਰਿਆਂ ਨੂੰ ਕਹਿਣਾ ਚਾਹੀਦਾ, ਸਾਰੇ ਪਾਰਟੀਆਂ ਨੂੰ, ਨਾ ਕਿ ਸਿਰਫ ਦੋ ਗਰੁੱਪਾਂ ਨੂੰ ਕਹਿਣਾ ਚਾਹੀਦਾ ਸੀਗਾ। ਮੈਂ ਇਸ ਨਾਲ ਸਹਿਮਤ ਨਹੀਂ ਗਾ। ਆਉਣ ਵਾਲੇ ਸਮੇਂ ਜੋ ਵੀ ਵਿਚਾਰਨ। ਇੱਕ ਵਾਰੀ ਫੇਰ ਤੁਹਾਨੂੰ ਬੇਨਤੀ ਹੈਗੀ, ਆਓ ਪੰਜਾਬ ਨੂੰ ਆਪਾਂ ਨਸ਼ਾ ਰਹਿਤ, ਕ੍ਰਾਈਮ ਰਹਿਤ, ਰਿਸ਼ਵਤ ਰਹਿਤ ਬਣਾਈਏ ਅਤੇ ਤਾਂ ਜੋ ਜਿਹੜਾ ਹੈਗਾ ਲੋਕ ਵੱਡੀ ਪੱਧਰ 'ਤੇ ਬਾਹਰੋਂ ਜਾ ਕੇ ਉੱਥੇ ਹੌਲੀਡੇ ਕਰਨ ਵੀ ਜਾਣ ਅਤੇ ਇਨਵੈਸਟਮੈਂਟ ਵੀ ਕਰਨ ਅਤੇ ਸਾਡੇ ਬੱਚਿਆਂ ਨੂੰ ਬਾਹਰ ਧੱਕੇ ਨਾ ਖਾਣੇ ਪੈਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।